ਸੋ ਇਹ ਜਿਹੜੇ ਫਰਕ ਪੈ ਗਏ ਨੇ ਹੁਣ, ਇਹ ਸਾਨੂੰ ਸਮਝਣੇ ਚਾਹੀਦੇ ਆ। Canada ਨੇ ਇਹ ਗੱਲ ਮੰਨੀ ਆ ਕਿ ਸਾਨੂੰ ਇੰਨੇ Students ਦੀ ਲੋੜ ਨਹੀਂ ਸੀ। ਦੋ ਹਜ਼ਾਰ ਬੰਦੇ ਨੂੰ ਪੀਆਰ ਕੀਤਾ, ਅੱਠ ਹਜ਼ਾਰ ਬੰਦਾ ਫੇਰ ਰਹਿ ਗਿਆ। ਸੋ ਉਦੋਂ ਹਾਲਾਤ ਕੁਝ ਹੋਰ ਸੀ ਤੇ ਪਿਛਲੇ ਸਾਲ ਤੋਂ ਹਾਲਾਤ ਇੱਥੇ ਬਹੁਤ ਜ਼ਿਆਦਾ ਬਦਲ ਗਏ ਨੇ। ਸੋ ਇਹ ਚੀਜ਼ ਦਾ ਆਪਾਂ ਖਾਸ ਕਰਕੇ ਧਿਆਨ ਰੱਖ ਕੇ ਆਈਏ ਕਿ ਜੇਕਰ ਆਪਾਂ Canada ਆ ਰਹੇ ਹਾਂ, ਜਿਹੜਾ ਕਿ ਪਲੱਸ ਟੂ ਤੋਂ ਬਾਅਦ ਆਇਆ, ਉਹਦੇ ਤਾਂ ਇੱਥੇ ਤੱਕ ਸਕੋਰ ਪੁੱਜਦੇ ਨਹੀਂ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਪਿਆਰ ਭਰ ਕੇ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ, ਤੇ ਉਮੀਦ ਕਰਦਾ ਕਿ ਸਾਰੇ ਚੰਗੇ ਹੋਵੋਗੇ ਜੀ। ਅੱਜ ਨਵੀਂ ਇਨਫੋਰਮੇਸ਼ਨ ਲੈ ਕੇ ਆਏ ਆ ਜੀ ਉਸ ਟੌਪਿਕ ਦੇ ਰਿਲੇਟਡ ਜਿਹੜਾ ਕਿ ਮੈਂ ਥੋੜਾ ਜਿਹਾ ਪਿਛਲੇ ਵਲੋਗ 'ਚ ਵੀ ਕਲੀਅਰ ਕੀਤਾ ਸੀ, ਤੇ ਅੱਜ ਪ੍ਰੋਪਰਲੀ ਉਹਨਾਂ Students ਦੇ ਲਈ ਵਲੋਗ ਬਣਾ ਰਿਹਾ ਜਿਹੜੇ ਇੰਡੀਆ ਤੋਂ ਆਉਣਾ ਚਾਹੁੰਦੇ ਨੇ ਜਾਂ ਇੱਥੇ ਆ ਵੀ ਗਏ ਨੇ, ਜਿਨ੍ਹਾਂ ਨੇ ਕੋਰਸ ਚੂਜ਼ ਕਰਨੇ ਨੇ ਹਲੇ ਤੱਕ, ਜਿਨ੍ਹਾਂ ਨੇ ਕਾਲਜ ਚੂਜ਼ ਕਰਨੇ ਨੇ। ਸੋ ਸਭ ਤੋਂ ਪਹਿਲਾਂ ਅੱਜ ਆਪਾਂ ਇਹ ਗੱਲ ਕਲੀਅਰ ਕਰਾਂਗੇ ਕਿ ਕਿਹੜਾ ਆਪਾਂ ਕਾਲਜ ਲੈ ਕੇ ਆਈਏ ਇੰਡੀਆ ਤੋਂ, ਜਿਹਦੇ ਨਾਲ ਸਾਨੂੰ ਇੱਥੇ ਪੀਆਰ ਵੀ ਸੌਖੀ ਹੋ ਜੇ ਤੇ ਸਾਨੂੰ ਕੋਈ ਦਿੱਕਤ ਵੀ ਨਾ ਆਵੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰਦਾ ਜੀ ਆਪਾਂ ਕਿਹੜੇ ਕਾਲਜ ਲੈ ਕੇ ਆਈਏ। ਜਦੋਂ ਵੀ ਜਿਹੜੇ ਵੀ ਸਟੂਡੈਂਟ ਦੇ ਹੁਣ ਬੈਂਡ ਪੂਰੇ ਨੇ, ਛੇ ਈਚ ਹੈਗੇ ਆ, ਉਹ ਪਬਲਿਕ ਕਾਲਜ ਤੋਂ ਇਲਾਵਾ ਕੋਈ ਕਾਲਜ ਹੋਰ ਲੈ ਕੇ ਨਾ ਆਓ। ਤੇ ਪਬਲਿਕ ਕਾਲਜ ਵੀ ਅੱਜ ਕੱਲ ਜਿਹੜੇ ਚੱਲਦੇ ਸੀ ਉਹ ਦੋ ਤਰ੍ਹਾਂ ਦੇ ਹੁੰਦੇ ਸੀ, ਕਿਉਂਕਿ ਕਾਫੀ ਜਿਹੜੇ ਕਾਲਜ ਸੀ ਪ੍ਰਾਈਵੇਟ ਕਾਲਜ, ਉਹਨਾਂ ਦੇ ਪਬਲਿਕ ਕਾਲਜ ਨਾਲ ਬੌਂਡ ਹੁੰਦੇ ਸੀ। ਜਦੋਂ ਪਬਲਿਕ ਕਾਲਜ ਨਾਲ ਉਹਨਾਂ ਦੇ ਬੌਂਡ ਸੀ ਤੇ ਉਦੋਂ ਉਹਨਾਂ ਨੂੰ Workpermit ਮਿਲ ਜਾਂਦਾ ਸੀ। ਬਟ ਹੁਣ ਕਾਫੀ ਐਦਾਂ ਦੇ ਕਾਲਜ ਹੋ ਗਏ ਨੇ, ਜਿਵੇਂ ਹੈਲਸਨ Brampton ਲਾ ਲਓ, ਕੈਨਾਡੋਰ ਕਾਲਜ ਲਾ ਲਓ, ਜਿੰਨੇ ਵੀ ਇਹਨਾਂ ਦੇ ਛੋਟੇ-ਛੋਟੇ ਕੈਂਪਸ ਸੀ ਉਹਨਾਂ ਨੂੰ ਸਾਰਿਆਂ ਨੂੰ Workpermit ਦੇਣਾ ਹੁਣ ਬੰਦ ਕਰ ਦਿੱਤਾ। ਸੋ ਇਹ ਚੀਜ਼ ਦਾ ਆਪਾਂ ਖਾਸ ਕਰਕੇ ਧਿਆਨ ਰੱਖ ਕੇ ਆਈਏ ਕਿ ਜੇਕਰ ਆਪਾਂ Canada ਆ ਰਹੇ ਹਾਂ ਤਾਂ ਆਪਾਂ ਪ੍ਰੋਪਰ ਕਾਲਜ ਲੈ ਕੇ ਆਈਏ। ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਥੋੜੀ ਜਿਹੀ ਹੋਰ ਔਖੀ ਹੋ ਜਾਏ, ਮੇਬੀ ਇਹਨਾਂ ਕਾਲਜਾਂ 'ਚ ਤੁਹਾਨੂੰ ਪੜ੍ਹਨਾ ਔਖਾ ਹੋਵੇ, ਤੁਹਾਡੀ Study ਕਰਨੀ ਤੁਹਾਨੂੰ ਔਖੀ ਹੋਵੇ, ਬਟ ਜੇਕਰ ਤੁਸੀਂ ਇੱਥੇ ਆਣਾ ਏ ਤੇ ਇੱਥੇ Job ਸਿਕਿਉਰਮੈਂਟ ਬਿਲਕੁਲ ਨਹੀਂ ਹੈਗੀ। ਆਪਣਾ ਪ੍ਰੋਪਰ ਕਰੀਅਰ ਦੇ ਨਾਲ ਅੱਗੇ ਦੀ ਸੋਚ ਕੇ ਆਓ, ਇਹ ਸੋਚ ਕੇ ਨਾ ਆਓ ਕਿ ਪੜ੍ਹਾਈ ਸੌਖੀ ਲੈਣੀ ਆ। ਹੁਣ ਪੜ੍ਹਾਈ ਸੌਖੀ ਹੋਣੇ ਵਾਲਾ ਕੰਮ ਹੋ ਗਿਆ ਜੀ ਔਖਾ। ਪਹਿਲੇ ਹੁੰਦਾ ਸੀ ਵੀ ਇੱਥੇ ਆ ਕੇ ਵੀ ਕਾਲਜ ਚੇਂਜ ਕਰ ਲੈਂਦੇ ਸੀ, ਵੀ ਕਾਲਜ ਚੇਂਜ ਕਰ ਲਿਆ ਤੇ ਸਰ ਜੂਗਾ, ਬਟ ਹੁਣ ਨਹੀਂ ਸਰਨਾ। ਹੁਣ ਜੇ ਤੁਸੀਂ ਕਾਲਜ ਚੇਂਜ ਕਰਦੇ ਵੀ ਹੋ, ਇੱਥੇ ਆ ਕੇ ਬਹੁਤ ਜ਼ਿਆਦਾ ਔਖੀਆਂ ਨੇ। ਸੋ ਮੈਂ ਇੱਕ ਹੋਰ ਐਡਵਾਈਸ ਦਿੰਦਾ ਸਾਰਿਆਂ ਨੂੰ, ਜਿਹੜੇ ਵੀ ਸਟੂਡੈਂਟ ਆਉਣਾ ਚਾਹੁੰਦੇ ਨੇ, ਆਪਾਂ ਅੰਟਾਰੀਓ, Surrey, ਮਤਲਬ ਵੈਨਕੂਵਰ ਜਿਵੇਂ ਕਹਿ ਸਕਦੇ ਆ ਬ੍ਰਿਟਿਸ਼ ਕੋਲੰਬੀਆ, ਅੰਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਨੂੰ ਛੱਡ ਕੇ, ਕਿਊਬਿਕ ਨੂੰ ਛੱਡ ਕੇ ਹੋਰ ਪ੍ਰੋਵਿੰਸ 'ਚ ਆਪਾਂ ਜਾਈਏ, ਕਿਉਂਕਿ ਉੱਥੇ ਆਰ ਐਨ ਪੀ ਲੱਗ ਜਾਂਦੀ ਆ। ਉਹਦਾ ਮਤਲਬ ਰੂਰਲ ਏਰੀਆ ਵਾਲਿਆਂ ਦੀ ਜਿਹੜੀ ਉਹਦਾ ਪ੍ਰੋਗਰਾਮ ਚੱਲਦਾ। ਜਦੋਂ ਆਪਾਂ ਉੱਥੇ Study ਕਰਦੇ ਹਾਂ, Study ਕਰਨ ਤੋਂ ਬਾਅਦ ਹੀ ਜਿਹੜੇ ਆਪਾਂ ਆਪਣੀ ਪੀਆਰ ਲਈ ਫਾਈਲ ਲਗਾ ਸਕਦੇ ਹਾਂ। ਸੋ ਉਹਦੇ ਲਈ ਵੀ ਕੁਝ ਰਿਕੁਆਇਰਮੈਂਟਸ ਨੇ, ਪ੍ਰੋਪਰ ਆਪਣਾ ਦੋ ਸਾਲ ਦਾ ਐਟਲੀਸਟ ਕੋਈ ਡਿਪਲੋਮਾ ਜਾਂ ਡਿਗਰੀ ਲੈ ਕੇ ਆਓ। ਹੁਣ ਜੇਕਰ ਤੁਸੀਂ ਅੱਗੇ ਆਪਣੀ ਫੀਲਡ 'ਚ ਜਾਣਾ ਆ, ਜੇ ਤੁਸੀਂ ਉੱਪਰ ਪੀਆਰ ਹੋਣਾ ਹੈ, ਜੇਕਰ ਧੱਕੇ ਖਾਣੇ ਨੇ ਫਿਰ ਤੁਸੀਂ ਆ ਸਕਦੇ ਹੋ, ਫਿਰ ਕੋਈ ਚੱਕਰ ਨਹੀਂ ਹੈਗਾ।
ਸੋ ਹੁਣ ਕਾਫੀ ਜਿਹੜੇ ਮੈਸੇਜ ਆਏ ਸੀ ਕਿ ਆਪਾਂ ਕਿਹੜਾ ਕੋਰਸ ਲੈ ਕੇ ਆਈਏ ਜੀ। ਸੋ ਹੁਣ ਗੱਲ ਕਰਦੇ ਹਾਂ ਜੀ ਕੋਰਸ ਦੇ ਰਿਲੇਟਡ ਕਿ ਕੋਰਸ ਆਪਾਂ ਕਿਹੜਾ ਚੂਜ਼ ਕਰਕੇ ਆਈਏ। ਜਿਹੜੇ ਸਟੂਡੈਂਟ ਨੇ ਇੰਡੀਆ ਦੇ ਵਿੱਚ ਨਾਨ ਮੈਡੀਕਲ ਕੀਤਾ ਹੈ, ਉਹ ਨਾਨ ਮੈਡੀਕਲ ਦਾ ਹੀ ਕੋਰਸ ਲੈ ਕੇ ਆਵੇ। ਇੰਜੀਨੀਅਰਿੰਗ ਟਾਈਪ, ਕੰਪਿਊਟਰਿੰਗ ਪ੍ਰੋਗਰਾਮ ਹੋ ਗਏ, ਸੌਫਟਵੇਅਰ ਹੋ ਗਏ, ਇਹੋ ਜਿਹੇ ਕੋਈ ਵਧੀਆ ਪ੍ਰੋਗਰਾਮ ਲੈ ਕੇ ਆਓ ਜੀ। ਜਿਹੜਾ ਕੋਈ Students ਆਰਟਸ ਵਾਲਾ ਹੈ, ਉਹ ਹੋਸਪਿਟੈਲਿਟੀ ਵਗੈਰਾ, ਟੂਰਿਜ਼ਮ ਦੇ ਕੋਰਸ ਲੈ ਕੇ ਆ ਸਕਦਾ। ਤੇ ਅਕਾਊਂਟਿੰਗ, ਜਿਹੜੇ ਕਮਰਸ ਵਾਲੇ ਸਟੂਡੈਂਟ ਨੇ, ਉਹ ਅਕਾਊਂਟਿੰਗ ਦੇ ਰਿਲੇਟਡ ਹੈ ਨਾ, International ਬਿਜ਼ਨਸ ਦੇ ਰਿਲੇਟਡ ਇਹੋ ਜਿਹੇ ਕੋਰਸ ਲੈ ਕੇ ਆਓ ਜਿਹੜੇ ਤੁਹਾਨੂੰ ਇਨ ਫਿਊਚਰ ਤੁਹਾਡੇ ਕੰਮ ਵੀ ਆਣ। ਤੇ ਇੱਕ ਚੀਜ਼ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ Canada ਦੇ ਵਿੱਚ ਹੁਣ ਜਿਹੜੀ ਪੀਆਰ ਇੱਕ ਕਹਿ ਸਕਦੇ ਕਿ ਸੌਖੇ ਢੰਗ ਨਾਲ ਮਿਲ ਸਕਦੀ ਹੈ, ਉਹ ਸਿਰਫ ਇੱਕ ਸਕਿੱਲ ਟ੍ਰੇਡ ਰਹਿ ਗਿਆ ਜੀ। ਆਪਾਂ ਨੂੰ ਕੋਈ ਨਾ ਕੋਈ ਕੰਮ ਹੱਥੀਂ ਸਿੱਖਣਾ ਪੈਣਾ, ਕੋਈ ਕੰਸਟਰਕਸ਼ਨ ਦਾ ਕੰਮ, ਕੋਈ ਕੈਬਿਨੇਟ ਦਾ ਕੰਮ, ਕੋਈ ਵੈਲਡਿੰਗ ਦਾ ਕੰਮ ਲਾ ਲਓ, ਪਲੰਬਿੰਗ ਦਾ ਕੰਮ ਲਾ ਲਓ, ਇਲੈਕਟ੍ਰੀਸ਼ੀਅਨ ਲਾ ਲਓ। ਇਹ ਐਦਾਂ ਦੇ ਸਾਨੂੰ ਕੋਈ ਨਾ ਕੋਈ ਕੰਮ ਸਿੱਖਣੇ ਪੈਣੇ ਜੇ ਆਪਾਂ Canada ਦੇ ਵਿੱਚ ਪੀਆਰ ਹੋਣਾ ਹੈ। ਸੋ ਕਾਫੀ ਜਿਹੜੇ ਮੈਸੇਜ ਆਏ ਸੀ ਕਿ ਮੈਨੂੰ ਵੀ ਤੁਸੀਂ ਕਿਆ ਸਿੱਖ ਕੇ ਗਏ ਸੀ ਜੀ। ਸੋ ਮੈਨੂੰ ਆਏ ਨੂੰ ਹੋ ਗਏ ਨੇ ਜੀ ਦੋ ਸਾਲ। ਜਦੋਂ ਮੈਂ ਆਇਆ ਸੀ ਉਦੋਂ ਇੱਥੇ ਕਹਿ ਲਓ ਵੀ ਰਸ਼ ਪੈਣਾ ਸ਼ੁਰੂ ਹੋਇਆ ਸੀ, ਉਦੋਂ ਹਾਲਾਤ ਕੁਝ ਹੋਰ ਸੀ ਤੇ ਪਿਛਲੇ ਸਾਲ ਤੋਂ ਹਾਲਾਤ ਇੱਥੇ ਬਹੁਤ ਜ਼ਿਆਦਾ ਬਦਲ ਗਏ ਨੇ। ਹਾਲਾਤ ਕਿਉਂ ਬਦਲ ਗਏ ਨੇ, ਮੈਂ ਤੁਹਾਨੂੰ ਇਹ ਵੀ ਪ੍ਰੋਪਰ ਐਕਸਪਲੇਨ ਕਰੂੰਗਾ ਕਿ ਕਿਉਂ ਮੈਂ ਵਲੋਗ ਬਣਾਇਆ ਸੀ ਵੀ Canada ਨਾ ਆਓ। ਤੇ ਉਹ ਵੀ ਜਿਨ੍ਹਾਂ ਨੇ ਵਲੋਗ ਪ੍ਰੋਪਰ ਦੇਖਣਾ ਹੈ, ਉਹ ਵਲੋਗ ਤੇ ਦੇਖਿਓ Canada ਨਾ ਆਉਣ ਦੇ ਰੀਜ਼ਨ, ਤੇ ਜਿਨ੍ਹਾਂ ਨੇ Canada ਆਉਣਾ ਹੈ ਉਹ ਕਿਆ ਚੀਜ਼ਾਂ ਕਰਕੇ ਆਣ, ਉਹ ਮੈਂ ਪ੍ਰੋਪਰ ਵਲੋਗ ਬਣਾਇਆ ਸੀ। ਉਹਦੇ ਵਿੱਚ ਇਹ ਚੀਜ਼ ਨਹੀਂ ਕਹੀ ਗਈ ਕਿ Canada ਆਓ ਹੀ ਨਾ, ਜ਼ਰੂਰ ਆਓ, ਵੱਧ ਚੜ੍ਹ ਕੇ ਆਓ, ਬਟ ਕੁਝ ਚੀਜ਼ਾਂ ਸਿੱਖ ਕੇ ਆਓ ਜਿਹੜੀਆਂ ਤੁਹਾਨੂੰ ਇੱਥੇ ਆ ਕੇ ਫਾਇਦਾ ਦੇਣਗੀਆਂ। ਸੋ ਸਾਡਾ ਕੋਈ ਇਹ ਮੋਟਿਵ ਨਹੀਂ ਹੈਗਾ ਕਿਸੇ ਨੂੰ ਰੋਕਣਾ, ਸਿਰਫ ਇੱਕ ਮੇਰਾ ਮੋਟਿਵ ਸੀ ਕਿਸੇ ਨੂੰ ਸਾਰਿਆਂ ਨੂੰ ਸਮਝਾਉਣਾ ਕਿ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਆਈਏ ਤਾਂ ਕਿ ਇੱਥੇ ਆ ਕੇ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਸੋ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਵਧੀਆ Job ਮਿਲਦੀ ਆ, ਉਹਨੂੰ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੰਡੀਆ ਵਰਗੀ ਮੌਜ, ਪੰਜਾਬ ਵਰਗੀ ਮੌਜ ਸਾਨੂੰ ਨਹੀਂ ਮਿਲਣੀ। ਸੋ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਆਇਆ ਕਰੋ। ਸੋ ਹੁਣ ਮੈਂ ਥੋੜ੍ਹੀਆਂ ਗੱਲਾਂ ਕਰਦਾ ਜੀ ਪਿਛਲੇ ਵਲੋਗ ਨੂੰ ਲੈ ਕੇ, ਆਪਾਂ ਚੱਲਦੇ ਹਾਂ ਕਿ ਕਿਹੜੀ ਕਿਹੜੀ ਚੀਜ਼ ਆਪਾਂ ਜਿਹੜੀ ਤੁਹਾਨੂੰ ਦੱਸੀ ਸੀ ਉਹ ਕਰਨੀ ਪੈਣੀ ਆ ਜਾਂ ਹੋ ਸਕਦੀ ਆ। ਸੋ ਅਗਲੀ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਸੀ ਕਿ ਪਿਛਲੇ ਵਲੋਗ ਦੇ ਵਿੱਚ ਮੈਂ ਕਿਹਾ ਸੀ ਕਿ ਆਹ ਚੀਜ਼ਾਂ ਸਿੱਖ ਕੇ ਆਓ। ਜਿਨ੍ਹਾਂ ਨੇ ਉਹ ਵਲੋਗ ਨਹੀਂ ਦੇਖਿਆ, ਪਲੀਜ਼ ਉਹ ਵਲੋਗ ਜਾ ਕੇ ਦੇਖ ਕੇ ਆਓ। ਤੇ ਜਿਹੜੇ Canada ਦੇ ਵਿੱਚ ਉਹ ਵਲੋਗ ਦੇਖ ਰਹੇ ਨੇ, ਕਮੈਂਟ ਕਰਕੇ ਜਰੂਰ ਦੱਸਿਓ ਵੀ Canada ਦੇ ਹਾਲਾਤ ਸੱਚੀ ਉਹ ਹੈਗੇ ਨੇ ਜਾਂ ਨਹੀਂ ਹੈਗੇ ਨੇ। ਸੋ ਇਹ ਚੀਜ਼ਾਂ ਚਲੋ ਆਪਾਂ ਕੁਝ ਕੁ ਬੰਦੇ ਕਮੈਂਟ ਕਰਦੇ ਸੀ ਕਿ ਤੁਸੀਂ ਕਾਹਤੋਂ ਗਏ। ਜਦੋਂ ਅਸੀਂ ਆਏ ਸੀ ਉਦੋਂ ਇੱਥੇ ਰਸ਼ ਪੈਣਾ ਸ਼ੁਰੂ ਹੋਇਆ ਸੀ, ਉਦੋਂ ਕੰਮ ਮਿਲ ਜਾਂਦਾ ਸੀ। ਤੇ ਉਦੋਂ ਬਾਅਦ ਆਪਾਂ ਇੱਕ ਸਿਰਫ ਜੱਜਮੈਂਟਲ ਤੁਹਾਨੂੰ ਮੈਂ ਦੱਸਦਾ ਹਾਂ, ਦੋ ਹਜ਼ਾਰ ਵੀਹ ਤੋਂ ਪਹਿਲਾਂ, ਮਤਲਬ ਕਰੋਨਾ ਤੋਂ ਪਹਿਲੇ, ਦੋ ਲੱਖ ਸਟੂਡੈਂਟ ਪਰ ਈਅਰ ਆਉਂਦਾ ਸੀ, ਬਟ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇਹਨਾਂ ਨੇ ਛੇ ਛੇ ਲੱਖ ਜਿਹੜਾ ਸਟੂਡੈਂਟ ਹੈ Canada ਦੇ ਵਿੱਚ ਬੁਲਾਇਆ। ਤੇ Canada ਨੇ ਇਹ ਗੱਲ ਮੰਨੀ ਆ ਕਿ ਸਾਨੂੰ ਇੰਨੇ Students ਦੀ ਲੋੜ ਨਹੀਂ ਸੀ। ਇਹਨਾਂ ਨੂੰ ਵਰਕਰ ਦੀ ਲੋੜ ਜ਼ਰੂਰ ਹੈਗੀ ਸੀ, ਇੰਪਲੋਇਮੈਂਟ the, but ਇੰਨੀ ਜ਼ਿਆਦਾ ਲੇਬਰ ਦੀ ਜ਼ਰੂਰਤ ਨਹੀਂ ਸੀ ਜਿੰਨੀ ਇੱਥੇ ਆ ਚੁੱਕੀ ਹੈ। ਸੋ ਇਹੀ ਚੀਜ਼ ਸਾਨੂੰ ਸਮਝਣੀ ਚਾਹੀਦੀ ਹੈ। ਇਹਨਾਂ ਨੇ ਹੁਣ ਕੈਪ ਲਾਈ, ਉਹ ਇਸੇ ਕਰਕੇ ਲਾਈ ਕਿਉਂਕਿ ਜਿਹੜੇ ਇੰਨੇ ਜ਼ਿਆਦਾ Students ਆ ਗਏ ਨੇ, ਉਹਨਾਂ ਨੂੰ ਅਕਮੋਡੇਸ਼ਨ ਦੇਣੀ ਵੀ ਔਖੀ ਹੋ ਰਹੀ, ਉਹਨਾਂ ਨੂੰ ਕੰਮ ਦੇਣੇ ਵੀ ਔਖੇ ਹੋ ਰਹੇ। ਉਸੀ ਗੱਲ ਕਰਕੇ ਇਹਨਾਂ ਨੇ ਕੈਪ ਲਾਈ ਆ, ਹੋਰ ਉਹਦਾ ਕੋਈ ਰੀਜ਼ਨ ਨਹੀਂ ਆ ਕਿ ਸਟੂਡੈਂਟ ਇੱਥੇ ਗੰਦ ਪਾ ਰਹੇ ਜਾਂ ਕੁਝ ਕਰ ਰਹੇ, ਇਹੋ ਜਿਹੀ ਕੋਈ ਰੀਜ਼ਨ ਨਹੀਂ ਹੈਗਾ। ਸਿਰਫ ਗੱਲ ਇਹੀ ਆ ਕਿ ਜਿਹੜੇ ਸਟੂਡੈਂਟ ਵੱਧ ਗਏ ਨੇ, ਕੰਮ ਨਹੀਂ ਮਿਲ ਰਿਹਾ। ਸੋ ਕੰਮ ਨਾ ਮਿਲਿਆ, ਇੱਥੇ ਆਪਣਾ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਸੋ ਇਹ ਜਿਹੜੀਆਂ ਗੱਲਾਂ ਮੈਂ ਕਲੀਅਰ ਕਰਨੀਆਂ ਸੀ। ਤੇ ਜਿਹੜੀ ਰਹੀ ਗੱਲ ਕਾਲਜ ਦੀ, ਕਾਲਜ ਹੁਣ ਆਪਾਂ ਇੰਡੀਆ ਤੋਂ ਹੀ ਵਧੀਆ ਲੈ ਕੇ ਆਓ। ਹੁਣ ਇਹ ਚੀਜ਼ ਨਾ ਸੋਚੋ ਕਿ ਮਾੜਾ ਕਾਲਜ ਲੈ ਕੇ ਆਣਾ ਜੀ ਜਾਂ ਫਿਰ ਉੱਥੇ ਜਾ ਕੇ ਚੇਂਜ ਕਰਾ ਲਾਂਗੇ, ਇਹ ਚੀਜ਼ਾਂ ਹੁਣ ਨਹੀਂ ਰਹੀਆਂ। ਆਪਣਾ ਜਿਹੜਾ ਇੰਡੀਆ ਦੇ ਵਿੱਚ ਟਾਈਮ ਹੁੰਦਾ ਨਾ ਪਲੱਸ ਟੂ ਤੋਂ ਬਾਅਦ ਛੇ ਸੱਤ ਮਹੀਨੇ, ਉਹਦੇ ਵਿੱਚ ਕੁਝ ਨਾ ਕੁਝ ਸਿੱਖ ਲਓ। ਮੈਂ ਹਰ ਇੱਕ ਨੂੰ ਇਹੀ ਕਹਿਣਾ ਚਾਹੁੰਦਾ ਵੀ ਕੋਈ ਨਾ ਕੋਈ ਟ੍ਰੇਡ, ਸਕਿੱਲ ਟ੍ਰੇਡ 'ਚ ਜਾਓ, ਕੋਈ ਕੰਸਟਰਕਸ਼ਨ ਦਾ ਕੰਮ ਸਿੱਖ ਲਓ, ਕੈਬੀਨੇਟ ਮੇਕਿੰਗ ਦਾ ਕੰਮ ਸਿੱਖ ਲਓ, ਪਲੰਬਰ, ਬਹੁਤ ਜ਼ਿਆਦਾ ਕੰਮ ਨੇ। ਇੱਕ ਛੇ ਸੱਤ ਮਹੀਨੇ ਦਾ ਕੋਈ ਕੋਰਸ ਹੁੰਦਾ, ਜਿਵੇਂ ਆਈਟੀਆਈ ਕਹਿ ਸਕਦੇ ਆ ਆਪਾਂ, ਇਲੈਕਟ੍ਰੀਸ਼ੀਅਨ ਦਾ ਕੋਰਸ ਹੋ ਜਾਂਦਾ, ਪਲੰਬਿੰਗ ਦਾ ਕੋਰਸ ਹੋ ਜਾਂਦਾ, ਇਹੋ ਜਿਹਾ ਕੋਰਸ ਕਰਕੇ ਆਓ ਤਾਂ ਕਿ ਤੁਹਾਨੂੰ ਇੱਥੇ ਆ ਕੇ ਕੰਮ ਮਿਲ ਜੇ। ਇਹਦਾ ਕਾਰਨ ਕੀ ਹੈ ਜੀ? ਕਿਉਂਕਿ Canada ਦੇ ਵਿੱਚ ਸਪੋਜ਼ ਕਰੋ ਤੁਸੀਂ ਮਕੈਨਿਕ ਲੱਗਣਾ ਚਾਹੁੰਦੇ ਹੋ, ਉੱਧਰ ਉਹਨਾਂ ਨੂੰ ਵਰਕਰ ਦੀ ਲੋੜ ਆ, ਮਕੈਨਿਕ ਐਟ the time ਚਾਹੀਦਾ। ਉਹ ਤੁਹਾਨੂੰ ਸਿਖਾਉਣ ਦੀ ਬਜਾਏ ਉਹ ਬੰਦਾ ਲੱਭਣਗੇ ਕਿ ਜਿਹੜਾ ਨੂੰ ਆਲਰੇਡੀ ਕੰਮ ਆਂਦਾ ਹੈ। ਤੁਸੀਂ ਬੰਦੇ ਹੋ ਅਨਟ੍ਰੇਨ, ਤੁਹਾਨੂੰ ਟ੍ਰੇਨ ਉਹਨਾਂ ਨੇ ਕਰਨਾ, ਬਟ ਜਿਹੜਾ ਬੰਦਾ ਪਿੱਛੋਂ ਹੀ ਟ੍ਰੇਨ ਹੋ ਕੇ ਆਇਆ, ਜਿਹਨੂੰ ਕੁਝ ਨੌਲੇਜ ਹੈਗੀ ਹੈ, ਚਲੋ ਮਾੜੀ ਮੋਟੀ ਨੌਲੇਜ ਜ਼ਰੂਰ ਦੇਣੀ ਪੈਂਦੀ, ਜਿਹਨੂੰ ਨੌਲੇਜ ਹੀ ਹੈਗੀ ਪਿੱਛੋਂ, ਸੋ ਉਹਨਾਂ ਨੂੰ ਤਾਂ ਉਹੀ ਬੰਦਾ ਵਧੀਆ ਰਹੂਗਾ, ਉਹਨਾਂ ਨੇ ਤੁਹਾਨੂੰ ਕਿਉਂ ਚੂਜ਼ ਕਰਨਾ? ਸੋ ਇਹ ਜਿਹੜੇ ਫਰਕ ਪੈ ਗਏ ਨੇ ਹੁਣ, ਇਹ ਸਾਨੂੰ ਸਮਝਣੇ ਚਾਹੀਦੇ ਆ। ਅੰਟਾਰੀਓ, ਬੀਸੀ ਨੂੰ ਛੱਡ ਕੇ, ਕਿਊਬਿਕ ਨੂੰ ਛੱਡ ਕੇ ਹੋਰ ਪ੍ਰੋਵਿੰਸ ਦੇ ਵਿੱਚ ਆਓ। ਇੱਕ ਸਾਰਿਆਂ ਨੂੰ ਇਹ ਹੁੰਦਾ ਵੀ ਇੰਡੀਆ ਤੋਂ ਜਦੋਂ ਆਉਣ ਲੱਗਦੇ ਆਪਾਂ ਵੀ ਸਾਥ ਚਾਹੀਦਾ ਹੁੰਦਾ ਕਿਸੇ ਦਾ, ਕੋਈ ਰਿਸ਼ਤੇਦਾਰ ਲੱਭਦਾ ਹੈ ਨਾ, ਕੋਈ ਫਰੈਂਡ ਸਰਕਲ ਲੱਭਦਾ। ਦੇਖੋ, ਜਦੋਂ Canada ਆ ਗਏ, ਸੱਤ ਸਮੁੰਦਰਾਂ ਪਾਰ ਤੁਸੀਂ ਆਣਾ, ਹਰ ਕੋਈ ਹੱਲ ਹੋ ਜਾਂਦਾ ਇੱਥੇ ਆ ਕੇ। ਰਹਿਣੇ ਨੂੰ ਜਗ੍ਹਾ ਵੀ ਮਿਲ ਜਾਂਦੀ, ਯਾਰ ਦੋਸਤ ਵਧੀਆ ਵੀ ਮਿਲ ਜਾਂਦੇ, ਮਾੜੇ ਵੀ ਮਿਲ ਜਾਂਦੇ। ਸੋ ਇਹ ਚੀਜ਼ ਦੀ ਮੈਟਰ ਨਹੀਂ ਕਰਦੀ ਜਦੋਂ ਜ਼ਿੰਦਗੀ ਬਣਾਉਣ ਆਏ। ਸੋ ਥੋੜਾ ਜਿਹਾ ਬਾਹਰ ਨਿਕਲੋ, ਆਪਣਾ ਕੰਮ ਕਾਰ ਲੱਭੋ। ਸੋ ਕੰਮ ਲੱਭਣ ਵਾਲੇ ਨੂੰ ਹੁਣ ਗੱਲ ਕਰਦੇ ਹਾਂ ਜੀ ਆਪਾਂ ਪੀਆਰ ਦਾ ਕੀ ਪ੍ਰੋਸੈਸ ਹੈ, ਪੀਆਰ ਲਈ ਸਾਨੂੰ ਕਿਆ ਇੱਥੇ ਦਾ ਹਾਲਾਤ ਨੇ, ਕਿਵੇਂ ਨੇ, ਉਹ ਤੁਹਾਨੂੰ ਮੈਂ ਦੱਸਦਾ ਜੀ। Canada ਦੀ ਪਾਪੂਲੇਸ਼ਨ ਲਗਭਗ ਇਕਤਾਲੀ ਲੱਖ ਹੈ ਜੀ। ਉਹਦੇ ਵਿੱਚੋਂ ਤੁਸੀਂ ਲਾ ਲਓ ਕਿ ਛੱਬੀ ਲੱਖ ਜਿਹੜੇ ਨੇ ਪਰਮਾਨੈਂਟ ਨਹੀਂ ਹੈਗੇ, ਪਰਮਾਨੈਂਟ ਰੈਜ਼ੀਡੈਂਟ ਨਹੀਂ ਹੈਗੇ, ਪੀਆਰ ਨਹੀਂ ਹੈਗੇ। ਛੱਬੀ ਲੱਖ ਦੇ ਵਿੱਚੋਂ ਤਿੰਨ ਲੱਖ ਲਾ ਲਓ ਰਿਫਿਊਜੀ ਨੇ ਤੇ ਤੇਈ ਲੱਖ ਲਾ ਲਓ ਜਿਹੜੇ ਸਟੂਡੈਂਟ ਆ ਜਾਂ Workpermit ਤੇ ਨੇ। ਸੋ ਉਹਨਾਂ ਵਿੱਚੋਂ ਹੁਣ ਦੇਖੋ ਜੀ, ਐਟਲੀਸਟ ਛੱਬੀ ਲੱਖ ਜਿਹੜੇ ਨੇ ਉਹ ਪੀਆਰ ਨਹੀਂ ਹੈਗੇ। ਸੋ ਸਾਲ ਦੇ ਵਿੱਚ ਜਿਹੜੀ Canada ਸਰਕਾਰ ਹੈ ਤਿੰਨ ਤੋਂ ਚਾਰ ਲੱਖ ਜਣੇ ਨੂੰ ਪੱਕਾ ਕਰਦੀ। ਸੋ ਜਿਹੜੇ ਛੱਬੀ ਲੱਖ ਨੇ, ਉਹਨਾਂ ਦੀ ਵਾਰੀ ਕਦੋਂ ਤੱਕ ਆਵੇਗੀ? ਘੱਟੋ ਘੱਟ ਚਾਰ ਪੰਜ ਸਾਲ ਲੱਗ ਜਾਣਗੇ ਜੀ ਉਹਨਾਂ ਨੂੰ ਹੀ ਪੱਕੇ ਕਰਦੇ। ਤੇ ਹਰ ਸਾਲ ਜਿਹੜੇ ਸਟੂਡੈਂਟ ਆ ਰਹੇ ਨੇ, ਉਹਨਾਂ ਦੀ ਵਾਰੀ ਕਦੋਂ ਲੱਗਣੀ, ਇਹ ਕੁਝ ਪਤਾ ਨਹੀਂ। ਸੋ ਇਹ ਕੁਝ ਕਾਰਨ ਨੇ ਤੁਹਾਨੂੰ ਸਮਝਾਉਣ ਦੇ ਜਾਂ ਤੁਹਾਨੂੰ ਕੁਝ ਦੱਸਣ ਦੇ ਕਿ ਇਹ ਹਾਲਾਤ ਨੇ। ਸੋ ਪੀਆਰ ਹੋ ਕਿਹੜੇ ਰਹੇ ਨੇ? ਟ੍ਰੇਡ ਵਾਲੇ ਹੋ ਰਹੇ ਨੇ, ਸਕਿੱਲ ਵਾਲੇ ਹੋ ਰਹੇ ਨੇ, ਹੈਲਥ ਸੈਕਟਰ ਵਾਲੇ ਹੋ ਰਹੇ ਨੇ, ਕੰਸਟਰਕਸ਼ਨ ਵਾਲੇ ਹੋ ਰਹੇ ਨੇ।
ਇਹਨਾਂ ਚੀਜ਼ਾਂ ਵਿੱਚ ਪੀਆਰ ਵੱਧ ਗਈ। ਸੋ ਜਿਹੜੇ ਲੇਬਰ ਵਾਲੇ ਨੇ ਨਾ, ਜਿਹੜੇ ਲੇਬਰ ਪਲੱਸ ਟੂ ਦੇ ਬਾਅਦ ਆਪਾਂ ਆਉਂਦੇ ਆ, ਮੈਂ ਆਇਆ ਹਨਾ, ਆਪਾਂ ਲੇਬਰ ਕਰ ਰਹੇ ਆ ਇੱਥੇ, ਸੋ ਲੇਬਰ ਵਾਲਿਆਂ ਲਈ ਘਟ ਗਿਆ ਚਾਂਸ। ਸੋ ਕੁਝ ਨਾ ਕੁਝ ਸਿੱਖ ਕੇ ਆਓ। ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਵੀ ਕੁਝ ਸਿੱਖੀਏ ਇੱਥੇ। ਇੱਥੇ ਸਿੱਖਣਾ ਬਹੁਤ ਔਖਾ, ਇੰਡੀਆ ਤੋਂ ਸਿੱਖ ਕੇ ਆਉਣਾ ਬਹੁਤ ਕੁਝ ਸੌਖਾ ਹੈ, ਕਿਉਂਕਿ ਕਿਸੇ ਕੋਲ ਵੀ ਆਪਾਂ ਜੇ ਪਿੰਡਾਂ 'ਚ ਰਹਿੰਦੇ ਆ, ਸ਼ਹਿਰਾਂ 'ਚ ਰਹਿੰਦੇ ਆ, ਕੁਝ ਨਾ ਕੁਝ ਸਿੱਖ ਸਕਦੇ ਆ। ਸੋ ਇੱਥੇ ਤੁਹਾਨੂੰ ਕਿਸੇ ਨੇ ਸਿਖਾਉਣਾ ਨਹੀਂ, ਜਿਹੜਾ ਸਿੱਖਿਆ ਬੰਦਾ ਉਹਨੂੰ ਜਦੇ ਰੱਖ ਲੈਂਦੇ ਨੇ, ਕਿਉਂਕਿ ਉਹਦੀ ਲੋੜ ਹੈ, ਉਹਨੂੰ ਆਲਰੇਡੀ ਕੁਝ ਨਾ ਕੁਝ ਪਤਾ ਹੈ। ਸੋ ਮਾੜਾ ਮੋਟਾ ਸਮਝਾਉਣਾ ਪੈਂਦਾ, ਉਹਨੂੰ ਰੱਖ ਹੋ ਜਾਂਦਾ। ਸੋ ਜਿਹੜਾ ਸੀਆਰਐਸ ਸਕੋਰ ਵੀ ਆ ਰਿਹਾ ਜੀ, ਉਹ ਸਾਢੇ ਪੰਜ ਸੌ ਦੇ ਆਸ-ਪਾਸ ਆ ਰਿਹਾ, ਜਿਹੜੇ ਐਕਸਪ੍ਰੈਸ ਐਂਟਰੀ 'ਚ ਵੀ ਫਾਈਲ ਲਾਉਂਦੇ ਨੇ ਡਾਇਰੈਕਟਲੀ। ਸੋ ਜਿਹੜਾ ਕਿ ਪਲੱਸ ਟੂ ਤੋਂ ਬਾਅਦ ਆਇਆ, ਉਹਦੇ ਤਾਂ ਇੱਥੇ ਤੱਕ ਸਕੋਰ ਪੁੱਜਦੇ ਨਹੀਂ ਹੈਗਾ। ਸੋ ਉਹ ਸਕੋਰ ਲਈ ਵੀ ਕਹਿ ਸਕਦੇ ਆਪਾਂ, ਜਿਹਦਾ ਪੰਜ ਸੌ ਤੇ ਸਾਢੇ ਪੰਜ ਸੌ ਦੇ ਵਿੱਚ ਆਉਣਾ, ਤੇ ਉਹ ਵੀ ਲਾ ਲਓ ਦਸ ਹਜ਼ਾਰ ਤੱਕ ਜਿਹੜੇ ਬੰਦਿਆਂ ਨੇ ਆਪਣਾ ਐਕਸਪ੍ਰੈਸ ਐਂਟਰੀ ਚ ਲਾਇਆ, ਦਸ ਹਜ਼ਾਰ ਬੰਦੇ ਦਾ ਸਕੋਰ ਹੈਗਾ ਆ। ਪਰ ਉਹਨਾਂ ਵਿੱਚੋਂ ਵੀ ਜਿਹੜੇ ਆਪਾਂ ਪਿਛਲੀ ਚੈੱਕ ਕਰ ਸਕਦੇ ਹਾਂ ਲਿਸਟ, ਦੋ ਹਜ਼ਾਰ ਬੰਦੇ ਨੂੰ ਪੀਆਰ ਕੀਤਾ, ਅੱਠ ਹਜ਼ਾਰ ਬੰਦਾ ਫੇਰ ਰਹਿ ਗਿਆ। ਸੋ ਜਿਨ੍ਹਾਂ ਦਾ ਸਾਢੇ ਚਾਰ ਸੌ ਤੇ ਪੰਜ ਸੌ ਤੱਕ ਸੀਆਰਐਸ ਸਕੋਰ ਹੈ, ਉਹ ਹੈਗਾ ਜੀ ਸੱਠ ਹਜ਼ਾਰ ਬੰਦੇ ਦਾ। ਸੋ ਉਹਨਾਂ ਨੇ ਉਹ ਵੀ ਬੈਠੇ ਨੇ, ਉਹਨਾਂ ਨੇ ਵੀ ਕਦੋਂ ਪੀਆਰ ਆਉਣਾ। ਸੋ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣ ਵਾਲੀ ਚੀਜ਼ ਹੈ ਕਿ Canada ਆਉਣ ਦਾ ਇੱਕ ਇਹੀ ਮਕਸਦ ਹੁੰਦਾ ਵੀ ਆਪਾਂ ਉੱਥੇ ਜਾ ਕੇ ਪੱਕੇ ਹੋ ਜਾਈਏ, ਵਧੀਆ ਪੈਸੇ ਕਮਾ ਲਈਏ। ਸੋ ਇਹੀ ਸਾਧਨ ਮੁੱਕ ਗਏ, ਬੰਦਾ ਪੀਆਰ ਨਹੀਂ ਹੋਇਆ, ਬੰਦੇ ਨੂੰ ਕੰਮ ਹੀ ਨਹੀਂ ਮਿਲਿਆ ਅੱਠ ਅੱਠ ਨੌ ਮਹੀਨੇ ਤੋਂ। ਤੁਸੀਂ ਮੇਰੇ ਇੰਸਟਾਗ੍ਰਾਮ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ, ਮੈਂ ਕਾਫੀ ਵੀਡੀਓ ਪਾਈਆਂ ਨੇ। ਆਪਾਂ ਰੈਂਡਮਲੀ Students ਨੂੰ ਜਾ ਕੇ ਪੁੱਛਿਆ, ਕਿਸੇ ਨੂੰ ਅੱਠ ਮਹੀਨੇ ਹੋ ਗਏ ਨੇ, ਕਿਸੇ ਨੂੰ ਨੌ ਮਹੀਨੇ ਹੋ ਗਏ ਨੇ। ਜੇ ਕਈ ਕਮੈਂਟ ਕਰਦੇ ਨੇ ਕਿ ਹਾਂ ਵੀ ਤੁਹਾਨੂੰ ਕੰਮ ਮਿਲ ਗਿਆ, ਮੈਂ ਆਪਣਾ ਦੱਸਦਾ ਜੀ, ਰੱਬ ਦੀ ਮਿਹਰ ਨਾਲ ਕੰਮ ਮਿਲਿਆ ਹੋਇਆ। ਇਹ ਉਹਨਾਂ ਲਈ ਆ ਜਿਨ੍ਹਾਂ ਨੇ ਮੈਸੇਜ ਕੀਤੇ ਸੀ ਵੀ ਤੈਨੂੰ ਕੰਮ ਮਿਲ ਗਿਆ ਏਦਾਂ ਵਗੈਰਾ ਵਗੂਰਾ, ਜਿਹੜੇ ਵੀ ਮੈਸੇਜ ਕਰਦੇ ਨੇ। ਰੱਬ ਦੀ ਮਿਹਰ ਨਾਲ ਸਾਡਾ ਕੰਮ ਵਧੀਆ ਚੱਲ ਰਿਹਾ ਜੀ। ਪਰ ਜਿਨ੍ਹਾਂ ਨੇ ਆਣਾ ਹੈ, ਉਹ ਕੁਝ ਸੋਚ ਸਮਝ ਕੇ ਆਣ, ਉਹ ਫੀਲਡ ਲੈ ਕੇ ਆਣ, ਉਹ ਆਪਣਾ ਕਰੀਅਰ ਦੇਖ ਕੇ ਆਣ, ਉਹ ਕਾਲਜ ਲੈ ਕੇ ਆਣ। ਸੋ ਇਹਦਾ ਮਤਲਬ ਵੀਡੀਓ ਬਣਾਉਣ ਦਾ ਇਹ ਨਹੀਂ ਹੁੰਦਾ ਕਿ ਨਾ ਹੀ ਆਓ, ਆਓ ਬਟ ਕੁਝ ਸੋਚ ਸਮਝ ਕੇ ਆਓ, ਕੁਝ ਦੇਖ ਕੇ ਆਓ, ਕੁਝ ਸਿੱਖ ਤੋਂ। ਪਹਿਲਾਂ ਵਾਲੀਆਂ ਜਿਹੜੀਆਂ ਗੱਲਾਂ ਹੁਣ ਇੱਥੇ ਨਹੀਂ ਰਹੀਆਂ। ਅੱਗੋਂ Canada ਦੇ ਵਿੱਚ ਕਰੋਨਾ ਤੋਂ ਪਹਿਲਾਂ ਬਹੁਤ ਜ਼ਿਆਦਾ ਹਾਲਾਤ ਵਧੀਆ ਸੀ, ਖਰਚੇ ਬਹੁਤ ਘੱਟ ਸੀ, ਵਧੀਆ ਪੈਸੇ ਲੋਕੀ ਕਮਾ ਲੈਂਦੇ ਸੀ ਤੇ ਕੰਮਕਾਰ ਜਲਦੀ ਈਜ਼ੀਲੀ ਮਿਲ ਜਾਂਦੇ ਸੀ। ਏਜੰਸੀਆਂ ਵਾਲੇ ਕਹਿੰਦੇ ਵੀ ਮੈਂ ਕਾਫੀ ਬੰਦਿਆਂ ਤੋਂ ਸੁਣਿਆ ਜਿਹੜੇ ਪੁਰਾਣੇ ਆਏ ਸੀ ਕਿ ਖੁਦ ਫੋਨ ਕਰਦੇ ਹੁੰਦੇ ਸੀ ਕਿ ਇੱਥੇ ਕੰਮ ਸ਼ਿਫਟ ਲਾ ਲਓ, ਇੱਥੇ ਦੂਜੀ ਸ਼ਿਫਟ ਲਾ ਲਓ, ਇੱਥੇ ਤੀਜੀ ਸ਼ਿਫਟ ਲਾ ਲਓ। ਜਿਹੜੇ ਹੁਣ ਦੇ ਹਾਲਾਤ ਨੇ, ਹੁਣ ਤੁਸੀਂ ਏਜੰਸੀ ਨੂੰ ਫੋਨ ਕਰਕੇ ਦੇਖੋ, ਏਜੰਸੀ ਨੇ ਤੁਹਾਡਾ ਚਾਰ ਮਹੀਨੇ ਤਾਂ ਫੋਨ ਹੀ ਨਹੀਂ ਚੱਕਣਾ, ਤੇ ਚੱਕ ਵੀ ਲੈਣ ਬੜੇ ਮੁਸ਼ਕਲ ਨਾਲ ਕੋਈ ਫੋਨ ਤੁਹਾਡਾ ਚੱਕ ਲਊਗਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਆਓ ਜੀ, ਸੱਦ ਕੇ ਆਓ ਜਿਨ੍ਹਾਂ ਨੇ ਆਣਾ। ਸੋ ਜਿਹੜੇ ਉਦਾਂ ਦਾ ਕਮੈਂਟ ਕਰਦੇ ਹੁੰਦੇ, ਪਲੀਜ਼ ਆਪਣੀ ਜਿਹੜੀ ਸਲਾਹ ਹੈ ਕੋਲੇ ਰੱਖਿਆ ਕਰੋ, ਐਦਾਂ ਦੀਆਂ ਸਲਾਹਾਂ ਦੀ ਸਾਨੂੰ ਕੋਈ ਲੋੜ ਨਹੀਂ ਹੁੰਦੀ। ਸੋ ਜਿਹਨੂੰ ਵਲੋਗ ਚੰਗਾ ਲੱਗਦਾ ਜਾਂ ਕੋਈ ਸਾਨੂੰ ਦੇਖਦਾ ਹੈ ਜਾਂ ਕੋਈ ਪਿਆਰ ਕਰਦਾ ਹੈ, ਉਹ ਪਲੀਜ਼ ਕਮੈਂਟ ਕਰਕੇ ਜ਼ਰੂਰ ਇੱਕ ਵਾਰ ਦੱਸਿਆ ਕਰੋ, ਕਿਉਂਕਿ ਜ਼ਿਆਦਾਤਰ ਲੋਕੀ ਕਮੈਂਟ ਜ਼ਰੂਰ ਪੜ੍ਹਦੇ ਹੁੰਦੇ। ਸੋ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਨਾਲ ਹੀ ਮੈਨੂੰ ਹੌਸਲਾ ਮਿਲਦਾ। ਤੁਹਾਡੀ ਸਪੋਰਟ ਦੀ ਲੋੜ ਹੈ। ਮੈਂ ਕਾਫੀ ਤੱਕ ਦੇਖਿਆ ਵੀ ਸਾਡੇ ਵਲੋਗ ਨੂੰ ਜਿਹੜੇ ਵਿਊ ਆ ਰਹੇ ਨੇ, ਬਟ ਕਾਫੀ ਲੋਕ ਇਦਾਂ ਦੇ ਨੇ ਜਿਨ੍ਹਾਂ ਨੇ Subscribe ਨਹੀਂ ਕੀਤਾ। Subscribe ਨੂੰ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ, ਸਾਨੂੰ ਮੋਟੀਵੇਸ਼ਨ ਮਿਲਦੀ ਆ ਅੱਗੇ ਵਲੋਗ ਬਣਾਉਣ ਦੀ।
ਤਾਂ ਹੀ ਆਪਾਂ ਵਲੋਗ ਜਿਹੜੇ ਬਣਾ ਸਕੀਏ। ਜੇ ਤੁਸੀਂ ਚੈਨਲ ਨੂੰ Subscribe ਨਹੀਂ ਕਰਦੇ, ਫਿਰ ਤੁਹਾਡੇ ਲਈ ਗੱਲਾਂ ਸਹੀ ਨਹੀਂ ਹੈਗੀਆਂ। ਲਾਈਕ ਕਰ ਦਿਆ ਕਰੋ, Share ਜ਼ਰੂਰ ਕਰਿਆ ਕਰੋ ਜਿਹੜੇ Canada ਦਾ ਆਉਣ ਬਾਰੇ ਪਲਾਨ ਬਣਾ ਰਹੇ ਨੇ ਜਾਂ ਸੋਚ ਰਹੇ ਨੇ ਜਾਂ ਜਿਨ੍ਹਾਂ ਨੇ ਆਉਣਾ ਹੈ। ਸੋ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖ ਕੇ ਆਉਣ ਵਾਲੀ ਦੀ ਲੋੜ ਹੈ। ਤੇ ਇੱਕ ਜਿਹੜੀ ਹੋਰ ਗੱਲ ਕਹਿਣੀ ਸੀ, ਜੇ ਕੋਈ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਅਗਲਾ ਵਲੋਗ ਤੁਸੀਂ ਕਿਸ ਰਿਲੇਟਡ ਚਾਹੁੰਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਉਸ ਟਾਈਪ ਦਾ ਜਿਹੜਾ ਵਲੋਗ ਤੁਹਾਡੇ ਲਈ ਲੈ ਕੇ ਆਵਾਂ। ਸੋ ਆਪਣੀ ਜਿਹੜੀ ਚੰਗੀ ਸਲਾਹ ਹੁੰਦੀ ਮੈਨੂੰ ਜ਼ਰੂਰ ਦਿਆ ਕਰੋ, ਮਾੜੀ ਸਲਾਹ ਵਾਲੇ ਆਪਣੀ ਸਲਾਹ ਕੋਲੇ ਰੱਖਿਆ ਕਰੋ, ਉਹਦੀ ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ। ਜਿੰਨੇ ਕੁ ਵਲੋਗ ਨੂੰ ਲਾਈਕ ਕਰਦੇ ਨੇ ਵਧੀਆ ਗੱਲ ਹੈ, Share ਜ਼ਰੂਰ ਕਰਦਿਆ ਕਰੋ, ਚੈਨਲ ਨੂੰ Subscribe ਜ਼ਰੂਰ ਕਰਕੇ ਰੱਖੋ। ਜੇ ਕੋਈ ਵਲੋਗ ਦੇਖਦਾ ਹੈ, ਜੇ ਕਿਸੇ ਨੂੰ ਵਧੀਆ ਲੱਗਦੀ ਹੈ ਇਨਫੋਰਮੇਸ਼ਨ, ਚੈਨਲ ਨੂੰ Subscribe ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਸਿਰਫ ਤੁਸੀਂ ਇੱਕ Subscribe ਤੇ ਕਲਿੱਕ ਕਰਨਾ ਹੁੰਦਾ ਤੇ ਲਾਈਕ ਕਰਨਾ ਹੁੰਦਾ ਤੇ Share ਕਰਨਾ ਹੁੰਦਾ। ਵਲੋਗ ਨੂੰ ਅੱਧ ਦੇਖ ਕੇ ਜੱਜ ਨਾ ਕਰਿਆ ਕਰੋ, ਵਲੋਗ ਪੂਰਾ ਦੇਖਿਆ ਕਰੋ। ਕਈ ਵਾਰੀ ਪਹਿਲੇ ਇਨਫੋਰਮੇਸ਼ਨ ਦਿੱਤੀ ਗਈ ਤੇ ਉਹਨੂੰ ਪ੍ਰੋਪਰ ਜਿਹੜੀ ਪ੍ਰੋਪਰ ਮੈਂ ਐਕਸਪਲੇਨ ਬਾਅਦ ਚ ਕਰਦਾ। ਸੋ ਇੱਕ ਗੱਲ ਸੁਣ ਕੇ ਕਮੈਂਟ ਨਾ ਕਰ ਦਿਆ ਕਰੋ, ਪ੍ਰੋਪਰ ਵਲੋਗ ਨੂੰ ਦੇਖਿਆ ਕਰੋ ਕਿ ਵਲੋਗ ਵਿੱਚ ਕਿਹਾ ਕੀ ਜਾ ਰਿਹਾ। ਸੋ ਆਹ ਵਲੋਗ ਬਣਾਉਣਾ ਵੀ ਕੋਈ ਸੌਖਾ ਕੰਮ ਨਹੀਂ। ਇਸ ਟਾਈਮ ਇੰਨੀ ਜ਼ਿਆਦਾ ਹਵਾ ਚੱਲਿਆ ਕਰਦੀ, ਤੁਸੀਂ ਮੇਰੇ ਫੇਸ ਤੇ ਜੱਜ ਕਰ ਸਕਦੇ ਹੋ। ਸਿਰਫ ਇੱਕ ਮਾਈਕ ਕਰਕੇ ਵੀ ਕਹਿ ਲਓ ਹਵਾ ਦੀ ਆਵਾਜ਼ ਨਹੀਂ ਆਉਂਦੀ, ਬਟ ਇੰਨਾ ਧੱਕਾ ਵੱਜ ਰਿਹਾ ਕਿ ਮੈਨੂੰ ਪਤਾ ਕਿ ਮੈਂ ਵਲੋਗ ਕਿਵੇਂ ਬਣਾ ਰਿਹਾ। ਸੋ ਮਿਹਨਤ ਹੁੰਦੀ ਹੈ ਵਲੋਗ ਬਣਾਉਣੇ ਲਈ ਵੀ, ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਵੀ, ਇੱਕ ਚੰਗੀ ਸਲਾਹ ਦੇਣ ਲਈ ਵੀ। ਸੋ ਜੇ ਕੋਈ ਤੁਹਾਨੂੰ ਇੰਨੀ ਕੋਸ਼ਿਸ਼ ਕਰਕੇ ਆਪਾਂ ਕੋਈ ਚੀਜ਼ ਬਣਾ ਦੇ ਬਣਾ ਰਹੇ ਹਾਂ, ਮੈਂ ਟਾਈਮ ਵੀ ਕੱਢ ਰਿਹਾ, ਸੋ ਪਲੀਜ਼ ਉਹਦਾ ਮੁੱਲ ਜ਼ਰੂਰ ਤਾਰਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, Share ਜ਼ਰੂਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਜਿਹੜੀ ਇੱਕ ਬਹੁਤ ਜ਼ਰੂਰਤ ਆ ਮੈਨੂੰ ਵੀ, ਤੇ ਮੈਂ ਤੁਹਾਡੀ ਸਪੋਰਟ ਹਰ ਟਾਈਪ ਨਾਲ ਕਰਾਂਗਾ ਜਿਹੜੀ ਜਿਸ ਤਰ੍ਹਾਂ ਵੀ ਮੈਂ ਕਰ ਸਕਦਾ। ਜੇ Job ਦੀ ਅਪਡੇਟ ਲੈਣੀ ਹੋਵੇ, ਤੁਸੀਂ ਮੇਰਾ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰ ਲਓ, ਉੱਥੇ ਹਰ ਟਾਈਪ ਰੋਜ਼ ਦੀਆਂ ਜਿਹੜੀਆਂ ਆਪਾਂ Job ਅਪਡੇਟ ਦਿੰਦੇ ਰਹਿੰਦੇ ਆ। ਤੇ Job ਦੀ ਵੀ ਮੈਂ ਗੱਲ ਕਰਨਾ, ਜੇ ਕਿਤੇ ਹਾਇਰਿੰਗ ਹੁੰਦੀ ਆ, ਹਾਰਡਲੀ ਇੱਕ ਜਾਂ ਦੋ ਜਾਂ ਦਸ ਬੰਦਿਆਂ ਲਈ ਹਾਇਰਿੰਗ ਹੁੰਦੀ ਹੈ, ਤੇ ਉੱਥੇ ਮੈਂ ਪਰਸਨਲੀ ਕਿਸੇ ਨੂੰ ਹਾਇਰ ਨਹੀਂ ਕਰਾ ਸਕਦਾ। ਕੋਸ਼ਿਸ਼ ਤੁਹਾਡੀ ਹੈ, ਅਪਡੇਟ ਦੇਣੀ ਮੇਰੀ ਜ਼ਿੰਮੇਵਾਰੀ, ਅਪਡੇਟ ਮੈਂ ਦਿੰਦਾ ਰਹੂੰਗਾ। ਸੋ ਵਲੋਗ ਚੰਗੇ ਲੱਗਦੇ, ਮੁੱਕਦੀ ਗੱਲ Subscribe ਕਰ ਲਓ ਚੈਨਲ ਨੂੰ, Share ਕਰ ਦਿਓ, ਕਮੈਂਟ ਕਰ ਦਿਓ, ਤੇ ਉਮੀਦ ਕਰਦਾ ਤੁਹਾਨੂੰ ਐਦਾਂ ਹੀ ਪਿਆਰ ਦਿੰਦੇ ਰਹੋਗੇ। ਮਿਲਦੇ ਆ ਕਿਸੇ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।